ਆਸਟ੍ਰੇਲੀਆ ਦੇ ਵਿੱਚ ਰਹਿੰਦੀਆਂ ਭੈਣਾਂ ਮਨਪ੍ਰੀਤ ਅਤੇ ਜਸਪ੍ਰੀਤ। ਮਨਪ੍ਰੀਤ ਆਪਣੀ ਭੈਣ ਜਸਪ੍ਰੀਤ ਨੂੰ ਦਸੰਬਰ 29 ਨੂੰ ਫੋਨ ਕਰਦੀ ਹੈ ਅਤੇ ਆਖਦੀ ਹੈ ਕਿ ਮੈਂ ਇੱਕ ਗਲਤ ਬੰਦੇ ਦੇ ਨਾਲ ਵਿਆਹ ਕਰਵਾ ਲਿਆ, ਮੈਂ ਇਸ ਦੇ ਨਾਲ ਨਹੀਂ ਰਹਿਣਾ ਚਾਹੁੰਦੀ। ਭੈਣ ਜਸਪ੍ਰੀਤ ਆਖਦੀ ਹੈ ਕਿ ਕੋਈ ਗੱਲ ਨਹੀਂ, ਕੋਈ ਲੜਾਈ ਝਗੜਾ ਹੋਇਆ ਹੋਣਾ, ਮਨਮੁਟਾਵ ਹੋਣਾ, ਤੂੰ ਮੇਰੇ ਕੋਲ ਆ ਜਾ। ਇਹ ਕਹਿੰਦੇ ਹੋਏ ਮਨਪ੍ਰੀਤ ਆਪਣਾ ਫੋਨ ਰੱਖ ਦਿੰਦੀ ਹੈ ਕਿ ਨਹੀਂ, ਅੱਜ ਨਹੀਂ, ਘਰ ਦੇ ਹਾਲਾਤ ਖਰਾਬ ਨੇ, ਮੈਂ ਸਵੇਰੇ ਤੇਰੇ ਕੋਲ ਆਉਂਗੀ। ਇਹ ਕਹਿਣ ਦੀ ਦੇਰ ਹੁੰਦੀ ਹੈ ਕਿ ਅਗਲੇ ਹੀ ਦਿਨ ਭੈਣ ਦੇ ਕੋਲ ਇਹ ਖਬਰ ਪਹੁੰਚਦੀ ਹੈ, ਜਸਪ੍ਰੀਤ ਦੇ ਕੋਲ, ਕਿ ਮਨਪ੍ਰੀਤ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਬੇਰਹਿਮੀ ਦੇ ਨਾਲ ਉਸ ਨੂੰ ਮਾਰ ਦਿੱਤਾ ਗਿਆ। ਗਲੇ ਦੇ ਉੱਪਰ ਕਈ ਨਿਸ਼ਾਨ ਸੀ, ਖੂਨ ਦੇ ਨਾਲ ਲਥਪਥ ਸੀ ਉਹ। ਘਰ ਦੇ ਵਿੱਚੋਂ ਹੀ ਉਸ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਜਸਪ੍ਰੀਤ ਨੂੰ ਇਹ ਸਮਝਣ ਦੇ ਵਿੱਚ ਦੇਰ ਨਹੀਂ ਲੱਗਦੀ ਕਿ ਘਰ ਦੇ ਵਿੱਚ ਉਸ ਸਮੇਂ ਕੀ ਕੁਝ ਹੋਇਆ ਹੋਣਾ, ਪਰ ਉਹ ਅੰਦਰੋਂ ਹੀ ਅੰਦਰ ਘੁੱਟਦੀ ਜਾ ਰਹੀ ਸੀ ਕਿ ਉਸ ਦੀ ਭੈਣ ਦੇ ਨਾਲ ਇਹ ਬਣ ਕੀ ਗਿਆ। ਉਹ ਸਾਰੇ ਹਾਲਾਤ ਜੋ ਉਸ ਦੀ ਭੈਣ ਨੇ ਦੇਖੇ, ਉਹਨੇ ਕਦੇ ਸੋਚੇ ਤੱਕ ਨਹੀਂ ਸੀ ਕਿ ਹਾਲਾਤ ਇੰਨੇ ਖਰਾਬ ਵੀ ਹੋ ਸਕਦੇ ਨੇ। ਇਹ ਸਾਰੀ ਕਹਾਣੀ ਇੱਕ ਪੰਜਾਬੀ ਪਰਿਵਾਰ ਦੇ ਨਾਲ ਸੰਬੰਧਿਤ ਹੈ ਜੋ ਕਿ ਆਸਟ੍ਰੇਲੀਆ ਆ ਕੇ ਵਸ ਗਿਆ ਸੀ। ਇਸ ਦੇ ਵਿੱਚ 24 ਸਾਲ ਦਾ ਚਮਨਜੋਤ ਅਤੇ ਉਸ ਦੀ ਪਤਨੀ ਮਨਪ੍ਰੀਤ 29 ਸਾਲ ਦੀ ਸੀ। ਹੁਣ ਇੱਥੇ ਇੱਕ ਵੱਡੀ ਗੱਲ ਕਿ ਕੁੜੀ ਦੀ ਉਮਰ ਜ਼ਿਆਦਾ ਹੈ, ਮੁੰਡੇ ਦੀ ਉਮਰ ਘੱਟ ਹੈ ਤੇ ਵਿਆਹ ਵੀ 2008 ਦੇ ਵਿੱਚ ਹੋਇਆ ਸੀ। ਤਾਂ ਉਸ ਸਮੇਂ ਦੇ ਵਿੱਚ ਤਾਂ ਜ਼ਿਆਦਾ ਦੇਖਿਆ ਜਾਂਦਾ ਸੀ ਕਿ ਮੁੰਡਾ ਕੁੜੀ ਦੇ ਨਾਲੋਂ ਵੱਡਾ ਭਾਵੇਂ ਹੋਵੇ, ਪਰ ਛੋਟੀ ਉਮਰ ਦਾ ਨਹੀਂ ਹੋਣਾ ਚਾਹੀਦਾ। ਤਾਂ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਲੋਕਾਂ ਨੇ ਆਪਣੇ ਕੰਨ ਖੜੇ ਕੀਤੇ, ਗੱਲਾਂ ਹੋਣ ਲੱਗ ਪਈਆਂ ਤਾਂ ਪਤਾ ਲੱਗਿਆ ਕਿ ਕੁੜੀ ਦੇ ਵੱਲੋਂ ਆਇਲਸ ਕੀਤੀ ਹੋਈ ਹੈ। ਆਇਲਸ ਕਲੀਅਰ ਹੋਣ ਦੇ ਸਦਕਾ ਹੀ ਮੁੰਡੇ ਵਾਲਿਆਂ ਦੇ ਵੱਲੋਂ ਸਾਰਾ ਪੈਸਾ ਲਗਾਇਆ ਗਿਆ ਅਤੇ ਫਿਰ ਕੁੜੀ ਨੂੰ ਵਿਦੇਸ਼ ਪਹੁੰਚਾ ਦਿੱਤਾ ਗਿਆ ਤਾਂ ਕਿ ਉਹਨਾਂ ਦੇ ਮੁੰਡੇ ਨੂੰ ਵੀ ਉਹ ਉੱਥੇ ਲੈ ਕੇ ਜਾ ਸਕੇ। ਤਾਂ 2025 ਦੇ ਵਿੱਚ ਅੱਜ ਅਸੀਂ ਖੜੇ ਹਾਂ ਤਾਂ ਸੋਚ ਸਕਦੇ ਹਾਂ ਕਿ ਇਹ ਪੂਰੀ ਵਿਉਂਤਬੰਦੀ ਕਿੰਨੇ ਸਮੇਂ ਤੋਂ ਚੱਲਦੀ ਆ ਰਹੀ ਹੈ, ਇਹ ਕਹਾਣੀ ਕਿੰਨੀ ਪੁਰਾਣੀ ਹੈ। 2008 ਦਾ ਇਹ ਮਾਮਲਾ ਹੈ। ਉਸ ਸਮੇਂ ਵੀ ਇੱਕ ਮੁੰਡੇ ਦਾ ਵਿਆਹ ਇਸ ਕਰਕੇ ਵੱਡੀ ਉਮਰ ਦੀ ਕੁੜੀ ਦੇ ਨਾਲ ਕੀਤਾ ਗਿਆ ਤਾਂ ਕਿ ਉਹ ਉਸ ਨੂੰ ਬਾਹਰ ਲੈ ਕੇ ਜਾਵੇਗੀ, ਸਾਡੇ ਘਰ ਦੇ ਹਾਲਾਤ ਬਦਲ ਜਾਣਗੇ। ਅਤੇ ਮੁੰਡਾ ਜੋ ਕਿ ਪੜ੍ਹਾਈ ਦੇ ਵਿੱਚ ਕੋਈ ਖਾਸੇ ਹੁਸ਼ਿਆਰ ਨਹੀਂ ਹੁੰਦੇ, ਮੇਨ ਕਾਰਨ ਇਹੀ ਹੁੰਦਾ ਕਿ ਕੁੜੀਆਂ ਆਇਲਸ ਕਲੀਅਰ ਕਰ ਜਾਂਦੀਆਂ ਨੇ, ਮੁੰਡਿਆਂ ਤੋਂ ਹੁੰਦੀ ਨਹੀਂ, ਅਤੇ ਫਿਰ ਆਪਣੇ ਪੈਸੇ ਅਤੇ ਜ਼ਮੀਨ ਵੇਚ ਕੇ ਉਹ ਕਿਸੇ ਵੀ ਕੁੜੀ ਦੇ ਨਾਲ ਵਿਆਹ ਕਰਵਾਉਣ ਤੋਂ ਬਾਅਦ ਜਿਹਨੇ ਆਇਲਸ ਕੀਤੀ ਹੋਵੇ, ਉਹਦੇ ਲੜ ਲੱਗ ਕੇ ਉਹ ਵਿਦੇਸ਼ ਤੱਕ ਪਹੁੰਚ ਜਾਂਦੇ ਨੇ। ਕਿੰਨੇ ਹੀ ਸਮੇਂ ਤੋਂ ਇਹ ਕੁਝ ਹੁੰਦਾ ਆ ਰਿਹਾ ਹੈ ਤੇ ਹੁਣ 2025 ਦੇ ਵਿੱਚ ਆ ਕੇ ਰੌਲਾ ਪਿਆ, ਸਿਕਸ ਈਚ ਵਰਗੀਆਂ ਫਿਲਮਾਂ ਵੀ ਬਣ ਰਹੀਆਂ ਇਹੋ ਜਿਹੇ ਮੁੱਦਿਆਂ ਤੇ ਹੀ। ਤਾਂ ਖੈਰ, ਆਪਾਂ ਇੱਕ ਵਾਰੀ ਫਿਰ ਤੋਂ ਆਪਣੀ ਇਸੇ ਪੂਰੀ ਅਸਲ ਕਹਾਣੀ ਦੇ ਵੱਲ ਵਾਪਸ ਮੁੜਦੇ ਹਾਂ, ਜਿੱਥੇ ਆਸਟ੍ਰੇਲੀਆ ਦੇ ਸਿਡਨੀ ਦੇ ਵਿੱਚ ਰਹਿੰਦਾ ਇਹ ਪਰਿਵਾਰ, ਚਮਨਜੋਤ ਉਮਰ 24 ਸਾਲ, 29 ਸਾਲ ਦੀ ਮਨਪ੍ਰੀਤ, ਪਤੀ ਪਤਨੀ ਆਪਸ ਦੇ ਵਿੱਚ ਦੇਖਣ ਨੂੰ ਖੁਸ਼ਹਾਲ ਲੱਗਦੇ ਸੀ। ਸਤੰਬਰ ਮਹੀਨੇ ਦੇ ਵਿੱਚ ਇਹਨਾਂ ਦਾ ਵਿਆਹ ਹੁੰਦਾ ਹੈ 2008 ਦੇ ਵਿੱਚ ਅਤੇ 2009 ਜਨਵਰੀ ਦੇ ਵਿੱਚ ਹੀ ਮਨਪ੍ਰੀਤ ਆਸਟ੍ਰੇਲੀਆ ਆ ਕੇ ਰਹਿਣ ਲੱਗ ਜਾਂਦੀ ਹੈ। ਇਸ ਤੋਂ ਬਾਅਦ ਉਹ ਕੁਝ ਮਹੀਨਿਆਂ ਬਾਅਦ, ਮਈ ਦਾ ਮਹੀਨਾ ਸੀ ਉਹ, ਜਦੋਂ ਉਹਨੇ ਆਪਣੇ ਪਤੀ ਨੂੰ ਵੀ ਵਿਦੇਸ਼ ਦੇ ਵਿੱਚ ਬੁਲਾ ਲਿਆ। ਹੁਣ ਇੱਥੇ ਚੱਲਣਾ ਤਾਂ ਸਭ ਕੁਝ ਠੀਕ ਠਾਕ ਚਾਹੀਦਾ ਸੀ ਕਿ ਜਿਹੜੇ ਮਕਸਦ ਕਰਕੇ ਵਿਆਹ ਕੀਤਾ ਗਿਆ ਸੀ ਉਹ ਪੂਰਾ ਹੋਇਆ। ਵਿਦੇਸ਼ ਦੇ ਵਿੱਚ ਆ ਕੇ ਇੱਕ ਸੋਹਣੀ, ਹੁਸ਼ਿਆਰ, ਪੜ੍ਹੀ ਲਿਖੀ ਉਸ ਨੂੰ ਪਤਨੀ ਵੀ ਮਿਲ ਗਈ, ਪਰ ਇੱਥੇ ਹੋਇਆ ਸਭ ਕੁਝ ਉਲਟ। ਪਤੀ ਪਤਨੀ ਦਾ ਰਿਸ਼ਤਾ ਹੌਲੀ-ਹੌਲੀ ਖਰਾਬ ਹੁੰਦਾ ਗਿਆ। ਵਿਆਹ ਨੂੰ ਹਲੇ ਸਾਲ ਕੁ ਹੋਇਆ ਸੀ ਕਿ ਦਸੰਬਰ ਦੇ ਮਹੀਨੇ ਦੇ ਵਿੱਚ ਪਤਾ ਲੱਗਦਾ ਹੈ ਕਿ ਪਤਨੀ ਦੀ ਜਾਨ ਗਈ ਹੈ, ਖੂਨੋ ਖੂਨ ਉਹ ਘਰ ਦੇ ਅੰਦਰੋਂ ਮਿਲੀ ਹੈ ਅਤੇ ਇਸ ਨੂੰ ਮਾਰਨ ਵਾਲਾ ਹੋਰ ਕੋਈ ਨਹੀਂ ਸਗੋਂ ਉਸ ਦਾ ਪਤੀ ਚਮਨਜੋਤ ਹੈ, ਜਿਹਦੀ ਉਮਰ ਮਹਿਜ਼ 24-25 ਸਾਲ ਦੀ ਸੀ। ਇਸ ਭਰ ਜਵਾਨੀ ਦੇ ਵਿੱਚ ਇੱਥੇ ਉਹਨਾਂ ਨੇ ਕਸਮਾਂ ਵਾਅਦੇ ਕੀਤੇ ਸੀ ਕਿ ਅਸੀਂ ਸਾਰੀ ਉਮਰ ਬੁਢਾਪੇ ਤੱਕ ਇੱਕ ਦੂਜੇ ਦਾ ਸਾਥ ਦੇਵਾਂਗੇ। ਜਿਉਣ ਮਰਨ ਦੇ ਵਾਅਦੇ ਤੱਕ ਕੀਤੇ ਸੀ, ਉਹ ਸਭ ਕੁਝ ਹਵਾ ਹੁੰਦਾ ਦਿਖਿਆ, ਕਿਉਂਕਿ ਘਰ ਦੇ ਵਿੱਚ ਰਹਿੰਦੇ ਹਾਲਾਤ ਇੰਨੇ ਜ਼ਿਆਦਾ ਖਰਾਬ ਹੋ ਚੁੱਕੇ ਸੀ ਕਿ ਮਨਪ੍ਰੀਤ ਇਹਨਾਂ ਸਾਰੀਆਂ ਚੀਜ਼ਾਂ ਤੋਂ ਤੰਗ ਆ ਚੁੱਕੀ ਸੀ ਅਤੇ ਇਹੀ ਆਖਦੀ ਸੀ ਕਿ ਮੈਂ ਗਲਤ ਬੰਦੇ ਨਾਲ ਵਿਆਹ ਕਰਵਾ ਬੈਠੀ ਹਾਂ। ਮਨਪ੍ਰੀਤ ਅਤੇ ਚਮਨ ਜਿੱਥੇ ਰਹਿੰਦੇ ਹੁੰਦੇ ਸੀ, ਇਹਨਾਂ ਦੇ ਗਵਾਂਢ ਦੇ ਵਿੱਚ ਇੱਕ ਹੋਰ ਪੰਜਾਬੀ ਪਰਿਵਾਰ ਰਹਿੰਦਾ ਸੀ, ਜਿਨ੍ਹਾਂ ਦਾ ਨਾਮ ਹਰਲੀਨ ਅਤੇ ਜਤਿੰਦਰ ਸਿੰਘ ਸੀ। ਉਹਨਾਂ ਦੋਹਾਂ ਦੇ ਵੱਲੋਂ ਵੀ ਘਰ ਦੇ ਵਿੱਚੋਂ ਆਉਂਦੀਆਂ ਲੜਾਈ ਦੀਆਂ ਆਵਾਜ਼ਾਂ ਅਕਸਰ ਸੁਣੀਆਂ ਜਾਂਦੀਆਂ, ਚੀਕ ਚਿਹਾੜਾ ਹੁੰਦਾ ਸੀ ਅਤੇ ਇਸ ਦਿਨ ਵੀ, 29 ਦਸੰਬਰ ਵਾਲੇ ਦਿਨ ਵੀ ਉਹਨਾਂ ਨੇ ਜਦੋਂ ਚੀਕਾਂ ਸੁਣੀਆਂ ਅਤੇ ਇਹ ਸੁਣਿਆ ਕਿ ਹਰਲੀਨ ਮੈਨੂੰ ਬਚਾ ਲਵੋ, ਜਤਿੰਦਰ ਮੈਨੂੰ ਬਚਾ ਲਵੋ, ਇਹ ਆਵਾਜ਼ਾਂ ਸੁਣਦੇ ਹੋਏ ਉਹ ਇਸ ਘਰ ਦੇ ਵੱਲ ਭੱਜੇ ਆਉਂਦੇ ਨੇ, ਪਰ ਆ ਕੇ ਦੇਖਦੇ ਨੇ ਕਿ ਮਨਪ੍ਰੀਤ ਖੂਨ ਦੇ ਨਾਲ ਲਥਪਥ ਪਈ ਸੀ। ਕੁਝ ਹੀ ਮਿੰਟਾਂ ਬਾਅਦ ਪਤਾ ਲੱਗਦਾ ਕਿ ਉਹ ਮਰ ਚੁੱਕੀ ਹੈ। ਪਰ ਹਾਂ, ਉਹਨਾਂ ਨੇ ਇੱਥੋਂ ਭੱਜਦੇ ਹੋਏ ਮਨਪ੍ਰੀਤ ਦੇ ਘਰ ਵਾਲੇ ਚਮਨ ਨੂੰ ਵੀ ਦੇਖਿਆ ਸੀ, ਜੋ ਇਹ ਕਹਿ ਕੇ ਇੱਥੋਂ ਭੱਜਿਆ ਸੀ ਕਿ ਮੈਂ ਵੀ ਮਰਨ ਚੱਲਿਆ। ਇਸ ਮਗਰੋਂ ਪੁਲਿਸ ਉਸ ਦੀ ਭਾਲ ਕਰਨੀ ਸ਼ੁਰੂ ਕਰ ਦਿੰਦੀ ਹੈ। ਇਹ ਵੀ ਸ਼ੱਕ ਹੁੰਦਾ ਹੈ ਕਿ ਕਿਤੇ ਉਸਨੇ ਆਪਣੇ ਨਾਲ ਵੀ ਕੁਝ ਗਲਤ ਨਾ ਕੀਤਾ ਹੋਵੇ, ਪਰ ਅੰਤ ਨੂੰ ਵਿਕਟੋਰੀਆ ਪੁਲਿਸ ਦੇ ਵੱਲੋਂ ਉਸ ਨੂੰ ਮੈਲਬੌਰਨ ਤੋਂ ਗ੍ਰਿਫਤਾਰ ਕਰ ਦਿੱਤਾ ਜਾਂਦਾ ਹੈ ਅਤੇ ਗ੍ਰਿਫਤਾਰੀ ਤੋਂ ਬਾਅਦ ਪੁੱਛ ਪੜਤਾਲ ਸ਼ੁਰੂ ਹੁੰਦੀ ਹੈ। ਇਸੇ ਪੁੱਛਗਿੱਛ ਦੇ ਵਿੱਚ ਕਈ ਤਰ੍ਹਾਂ ਦੇ ਖੁਲਾਸੇ ਹੋਣੇ ਸੀ ਅਤੇ ਇਸ ਪਤੀ ਨੇ ਦੱਸਣਾ ਸੀ ਕਿ ਆਪਣੀ ਪਤਨੀ ਦੀ ਜਾਨ ਕਿਉਂ ਲਈ, ਉਹਦੀ ਜਿਹਦੇ ਸਹਾਰੇ ਉਹ ਵਿਦੇਸ਼ ਦੇ ਵਿੱਚ ਪਹੁੰਚਿਆ ਸੀ। ਤਾਂ ਖੈਰ, ਇਹ ਕਹਾਣੀ ਇੱਥੋਂ ਹੀ ਸ਼ੁਰੂ ਹੋਈ ਹੈ ਕਿ ਇਹ ਕੁੜੀ ਇਸ ਮੁੰਡੇ ਨੂੰ ਆਪਣੇ ਨਾਲ ਵਿਦੇਸ਼ ਲੈ ਕੇ ਆਈ ਹੈ। ਸਾਰਾ ਪੈਸਾ ਮੁੰਡੇ ਵਾਲਿਆਂ ਨੇ ਲਗਾਇਆ ਸੀ। ਮੁੰਡੇ ਦਾ ਇਹ ਕਹਿਣਾ ਹੁੰਦਾ ਹੈ ਕਿ ਪੈਸਾ ਵੀ ਅਸੀਂ ਲਗਾਇਆ ਸੀ, ਸਭ ਕੁਝ ਅਸੀਂ ਕੀਤਾ ਸੀ, ਪਰ ਹੁਣ ਮੇਰੀ ਪਤਨੀ ਮੈਨੂੰ ਡਿਪੋਰਟ ਕਰਵਾਉਣ ਦੀਆਂ ਧਮਕੀਆਂ ਦੇ ਰਹੀ ਹੈ। ਪਤਨੀ ਦਾ ਕਹਿਣਾ ਸੀ ਕਿ ਨਾ ਮੈਂ ਤੈਨੂੰ ਸਿਰਫ ਡਿਵੋਰਸ ਦਊਂਗੀ, ਸਗੋਂ ਤੈਨੂੰ ਡਿਪੋਰਟ ਵੀ ਕਰਾਉਂਗੀ ਅਤੇ ਵਾਪਸ ਪੰਜਾਬ ਭੇਜੂੰਗੀ। ਇਹ ਸਾਰੀਆਂ ਗੱਲਾਂ ਪਤੀ ਦੇ ਕੰਨਾਂ ਦੇ ਵਿੱਚ ਗੂੰਜਦੀਆਂ ਸੀ, ਜੋ ਕਿ ਇਹੀ ਸੁਪਨਾ ਲੈ ਕੇ ਇੱਥੇ ਤੱਕ ਪਹੁੰਚਿਆ ਸੀ ਕਿ ਮੈਂ ਆਪਣੀ ਪਤਨੀ ਦੇ ਉੱਪਰ ਪੈਸਾ ਲਗਾ ਕੇ ਵਿਦੇਸ਼ ਪਹੁੰਚ ਗਿਆ ਤੇ ਮੈਂ ਹੁਣ ਇੱਥੇ ਹੀ ਰਹੂੰਗਾ। ਪਰ ਜਦੋਂ ਉਹੀ ਪਤਨੀ ਵਾਪਸ ਪੰਜਾਬ ਭੇਜਣ ਦੀਆਂ ਧਮਕੀਆਂ ਦੇਵੇ, ਡਿਪੋਰਟ ਕਰਵਾਉਣ ਦੀ ਗੱਲ ਕਹੇ, ਡਿਵੋਰਸ ਦੇਣ ਦੀ ਗੱਲ ਕਹੇ ਅਤੇ ਨਾਲ ਹੀ ਇਹ ਵੀ ਕਹੇ ਕਿ ਮੈਂ ਹੁਣ ਤੈਨੂੰ ਪਿਆਰ ਨਹੀਂ ਕਰਦੀ, ਮੈਂ ਪ੍ਰੀਤ ਨਾਮ ਦੇ ਕਿਸੇ ਹੋਰ ਮੁੰਡੇ ਨੂੰ ਪਿਆਰ ਕਰਦੀ ਹਾਂ, ਤਾਂ ਕਿਸੇ ਨੂੰ ਵੀ ਗੁੱਸਾ ਆ ਜਾਵੇ। ਇੱਥੇ ਪਤੀ ਦੇ ਵੱਲੋਂ ਇਹ ਸਾਰੀ ਕਹਾਣੀ, ਇਹ ਸਾਰੀ ਅਸਲ ਗੱਲ ਅਦਾਲਤ ਦੇ ਸਾਹਮਣੇ, ਕੋਰਟ ਦੇ ਸਾਹਮਣੇ ਵਕੀਲਾਂ ਨੂੰ ਦੱਸੀ ਗਈ, ਜੱਜ ਸਾਹਿਬਾਨ ਨੂੰ ਦੱਸੀ ਗਈ ਕਿ ਇਹ ਕੀ ਕੁਝ ਘਰ ਦੇ ਵਿੱਚ ਹੋ ਰਿਹਾ ਸੀ। ਉਸ ਦੀ ਪਤਨੀ ਉਸ ਨੂੰ ਤੰਗ ਕਰ ਰਹੀ ਸੀ ਅਤੇ ਕਿਸੇ ਹੋਰ ਦੇ ਨਾਲ ਉਸ ਦਾ ਅਫੇਅਰ ਵੀ ਸੀ। ਉਹ ਆਖਦੀ ਸੀ ਕਿ ਮੈਂ ਉਸੇ ਮੁੰਡੇ ਨੂੰ ਪਿਆਰ ਕਰਦੀ ਹਾਂ ਤੇ ਤੈਨੂੰ ਹੁਣ ਡਿਪੋਰਟ ਕਰਕੇ ਵਾਪਸ ਪਹੁੰਚਾਉਂਗੀ। ਹੁਣ ਜਦੋਂ ਇਹ ਆਪਣੀ ਪਤਨੀ ਨੂੰ ਮਾਰਨ ਤੇ ਉਤਾਰੂ ਹੋ ਜਾਂਦਾ ਹੈ, ਗੁੱਸੇ ਦੇ ਵਿੱਚ ਲਾਲ ਪੀਲਾ ਹੁੰਦਾ ਹੈ, ਤਾਂ ਉਸ ਮੌਕੇ ਤੇ ਹੀ ਪਤਨੀ ਇਸ ਤੋਂ ਮਾਫੀ ਵੀ ਮੰਗਦੀ ਹੈ ਤੇ ਆਖਦੀ ਹੈ ਕਿ ਮੈਂ ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕਰੂੰਗੀ। ਹੁਣ ਪਤਾ ਨਹੀਂ ਉਹ ਕਿਹੜੇ ਕੰਮ ਦੀ ਗੱਲ ਕਰ ਰਹੀ ਸੀ, ਪਰ ਇਹ ਗੱਲ ਇਹਦੇ ਗਵਾਂਢ ਦੇ ਵਿੱਚ ਰਹਿੰਦੇ ਜਤਿੰਦਰ ਦੇ ਵੱਲੋਂ ਜ਼ਰੂਰ ਸੁਣੀ ਗਈ ਸੀ, ਹਰਲੀਨ ਦੇ ਵੱਲੋਂ ਜ਼ਰੂਰ ਸੁਣੀ ਗਈ ਸੀ ਕਿ ਮਨਪ੍ਰੀਤ ਮਾਫੀ ਮੰਗ ਰਹੀ ਸੀ ਅਤੇ ਆਖ ਰਹੀ ਸੀ ਕਿ ਮੈਂ ਅੱਗੇ ਤੋਂ ਇਹੋ ਜਿਹੀ ਗੱਲ ਨਹੀਂ ਕਰੂੰਗੀ। ਯਾਨੀ ਕਿ ਕੋਈ ਨਾ ਕੋਈ ਗੱਲ ਗਲਤ ਹੋਈ ਸੀ ਜਿਸ ਗੱਲ ਦੀ ਉਹਨੇ ਮਾਫੀ ਮੰਗੀ ਸੀ, ਪਰ ਇਸ ਦਰਿੰਦੇ ਪਤੀ ਨੇ ਉਸ ਦੀ ਇਹ ਮਾਫੀ ਸੁਣੀ ਤੱਕ ਨਹੀਂ। ਪਹਿਲਾਂ ਉਸ ਨੂੰ ਮਾਰ ਦਿੱਤਾ ਅਤੇ ਬਾਅਦ ਦੇ ਵਿੱਚ ਮੈਡੀਕਲ ਰਿਪੋਰਟ ਦੇ ਵਿੱਚ ਸਾਹਮਣੇ ਆਇਆ ਕਿ ਮਾਰਨ ਤੋਂ ਬਾਅਦ ਉਸ ਦੀ ਗਰਦਨ ਦੇ ਉੱਪਰ ਕਰੀਬ 8 ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤੇ ਗਏ ਅਤੇ ਬੁਰੀ ਹਾਲਤ ਦੇ ਵਿੱਚ ਉਸ ਦੀ ਮ੍ਰਿਤਕ ਦੇਹ ਸੀ, ਉਹ ਦੇਖਣ ਯੋਗ ਤੱਕ ਨਹੀਂ ਛੱਡੀ ਗਈ। ਪਰ ਇੱਥੇ ਨਾਲ ਹੀ ਜਦੋਂ ਇੱਕ ਲੰਮਾ ਕੇਸ ਚੱਲਿਆ ਤਾਂ ਪਤਾ ਲੱਗਦਾ ਹੈ ਕਿ ਇਹ ਗੁੱਸੇ ਦੇ ਵਿੱਚ ਕੀਤਾ ਹੋਇਆ ਕਾਰਾ ਸੀ, ਪ੍ਰੀ ਪਲੈਨਿੰਗ ਨਹੀਂ ਸੀ, ਜਿਸ ਦੇ ਚਲਦੇ ਹੋਏ ਵਕੀਲਾਂ ਦੇ ਵੱਲੋਂ, ਜੱਜ ਸਾਹਿਬਾਨ ਦੇ ਵੱਲੋਂ ਇਸ ਪਤੀ ਦੇ ਨਾਲ ਸਹਿਮਤੀ ਦਿਖਾਈ ਜਾਣੀ ਸੀ, ਕਿਉਂਕਿ ਲਾਅ ਇਹੀ ਆਖਦਾ ਹੈ ਕਿ ਜਦੋਂ ਤੁਸੀਂ ਕੋਈ ਕੰਮ ਗੁੱਸੇ ਦੇ ਵਿੱਚ ਆ ਕੇ ਕੀਤਾ ਅਤੇ ਉਹ ਤੁਹਾਡੀ ਕੋਈ ਪ੍ਰੀ ਪਲੈਨਿੰਗ ਨਹੀਂ ਸੀ, ਤੁਹਾਨੂੰ ਉਕਸਾਇਆ ਗਿਆ ਸੀ ਤੇ ਹੋਰ ਵੀ ਕਈ ਗੱਲਾਂ ਇਹਦੇ ਵਿੱਚ ਜੁੜੀਆਂ ਹੋਈਆਂ ਸੀ। ਤਾਂ 3 ਸਾਲ ਲੰਮਾ ਇਹ ਕੇਸ ਚੱਲਿਆ, ਜਿਸ ਦੇ ਵਿੱਚ 2012 ਨੂੰ ਚਮਨਜੋਤ ਨੂੰ ਮਹਿਜ਼ 6 ਸਾਲ ਦੀ ਸਜ਼ਾ ਹੁੰਦੀ ਹੈ। ਇਸ ਗੱਲ ਤੋਂ ਮਨਪ੍ਰੀਤ ਦੀ ਭੈਣ ਜਸਪ੍ਰੀਤ ਖਾਸੀ ਨਾਰਾਜ਼ ਹੁੰਦੀ ਹੈ। ਪ੍ਰੈਸ ਕਾਨਫਰੰਸ ਉਸ ਦੇ ਵੱਲੋਂ ਕੀਤੀ ਜਾਂਦੀ ਹੈ। ਉਸ ਦਾ ਇਹ ਕਹਿਣਾ ਹੁੰਦਾ ਹੈ ਕਿ ਕੋਈ ਵਿਅਕਤੀ ਘਰ ਦੇ ਵਿੱਚ ਰਹਿੰਦਾ ਹੋਇਆ, ਉਹ ਬੰਦਾ ਜੋ ਕਿ ਨਾਲ ਰਹਿ ਰਿਹਾ ਸਾਡੇ, ਅਸੀਂ ਉਸ ਤੇ ਅੰਨਾ ਵਿਸ਼ਵਾਸ ਕੀਤਾ ਹੋਇਆ, ਉਹ ਸਾਨੂੰ ਬੇਰਹਿਮੀ ਦੇ ਨਾਲ ਮਾਰ ਦੇਵੇ ਤੇ ਤੁਸੀਂ ਸਿਰਫ ਉਹਨੂੰ 6 ਸਾਲ ਦੀ ਸਜ਼ਾ ਦੇਵੋ। ਭਾਵੇਂ ਹਾਲਾਤ ਕੋਈ ਵੀ ਰਹੇ ਹੋਣ, ਆਖਿਰਕਾਰ ਕਿਸੇ ਦੀ ਜਾਨ ਤਾਂ ਲਈ ਗਈ ਹੈ। ਜੇਕਰ ਇਹੀ ਲਾਅ ਹੈ ਤੁਹਾਡਾ ਤਾਂ ਇਸ ਲਾਅ ਨੂੰ ਬਦਲ ਦੇਣਾ ਚਾਹੀਦਾ ਹੈ। ਪ੍ਰੈਸ ਕਾਨਫਰੰਸ ਕੀਤੀ ਗਈ ਸੀ ਇਸ ਭੈਣ ਦੇ ਵੱਲੋਂ ਬਕਾਇਦਾ, ਪਰ ਖੈਰ ਕੁਝ ਵੀ ਨਹੀਂ ਬਣਿਆ। ਇਹ ਸਾਰਾ ਮਾਮਲਾ ਇੱਥੇ ਦਾ ਇੱਥੇ ਹੀ ਸੀ। ਬੜਾ ਹੀ ਦੁੱਖ ਹੁੰਦਾ ਹੈ ਕਿ ਇੱਕ ਰਿਸ਼ਤਾ ਜੋ ਕਿ ਪਤੀ ਪਤਨੀ ਦਾ ਪਾਕ ਅਤੇ ਪਵਿੱਤਰ ਹੈ, ਭਰੋਸੇ ਤੇ ਇਹ ਖੜਾ ਹੋਇਆ, ਪਰ ਇਹ ਸੌਦੇਬਾਜ਼ੀਆਂ ਤੇ ਉਤਰ ਆਇਆ। ਕਾਫੀ ਲੰਮੇ ਸਮੇਂ ਤੋਂ ਇਹ ਸਭ ਕੁਝ ਚੱਲਦਾ ਆ ਰਿਹਾ ਹੈ ਕਿ ਜੇਕਰ ਤੁਸੀਂ ਵਿਦੇਸ਼ ਜਾਣਾ ਹੈ, ਆਇਲਸ ਵਾਲੀ ਕੁੜੀ ਨੂੰ ਲੱਭ ਲਵੋ, ਵਿਦੇਸ਼ ਪਹੁੰਚ ਜਾਵੋ। ਉੱਥੇ ਜਾ ਕੇ ਹੁਣ ਇਹੋ ਜਿਹੇ ਕਿੰਨੇ ਹੀ ਮਾਮਲੇ ਸਾਹਮਣੇ ਆਏ ਕਿ ਮੁੰਡੇ ਆਪਣੇ ਜਿਹੜੀ ਹੀਣਤਾ ਹੁੰਦੀ ਹੈ ਉਹ ਸਹਿਣ ਨਹੀਂ ਕਰ ਪਾਉਂਦੇ, ਕਿਉਂਕਿ ਆਖਿਰਕਾਰ ਸੱਚਾਈ ਤਾਂ ਇਹੀ ਹੈ ਕਿ ਤੁਸੀਂ ਕੁੜੀ ਦੇ ਸਹਾਰੇ ਹੀ ਉੱਥੇ ਪਹੁੰਚੇ ਹੋ। ਪਰ ਜਦੋਂ ਇਹ ਗੱਲ ਕੋਈ ਕੁੜੀ ਆਖ ਦਿੰਦੀ ਹੈ ਕਿ ਮੈਂ ਤੈਨੂੰ ਇੱਥੇ ਲੈ ਕੇ ਆਈ ਹਾਂ ਤੇ ਮੈਂ ਵਾਪਸ ਵੀ ਪਹੁੰਚਾ ਸਕਦੀ ਹਾਂ, ਘਰ ਦੇ ਵਿੱਚ ਲੜਾਈ ਝਗੜੇ ਦਾ ਕਾਰਨ ਤਾਂ ਬਣਦਾ ਹੀ ਹੈ, ਪਰ ਨਾਲ ਹੀ ਮੁੰਡਿਆਂ ਦੇ ਵਿੱਚ ਹੀਣਤਾ ਦੀ ਭਾਵਨਾ ਆਉਣੀ ਸ਼ੁਰੂ ਹੋ ਜਾਂਦੀ ਹੈ, ਜਿਸ ਨੂੰ ਲੁਕਾਉਣ ਦੇ ਲਈ ਜਾਂ ਫਿਰ ਆਪਣੇ ਗੁੱਸੇ ਨੂੰ ਦਬਾਉਣ ਦੇ ਲਈ, ਦੂਸਰੀ ਔਰਤਾਂ ਨੂੰ ਦਬਾਉਣ ਦੇ ਲਈ ਉਹ ਇਹੋ ਜਿਹੇ ਹਥਕੰਡੇ ਅਪਣਾਉਂਦੇ ਨੇ। ਇਸ ਕੇਸ ਦੇ ਵਿੱਚ ਵੀ ਇਹੀ ਕੀਤਾ ਗਿਆ ਹੈ ਕਿ ਇਸ ਮੁੰਡੇ ਨੇ ਗੁੱਸੇ ਦੇ ਵਿੱਚ ਆ ਕੇ ਇਹ ਸਭ ਕੁਝ ਕੀਤਾ। ਨਾਲ ਹੀ ਉਸ ਦਾ ਕਹਿਣਾ ਸੀ ਕਿ ਮੇਰੀ ਪਤਨੀ ਦੇ ਪ੍ਰੀਤ ਨਾਮ ਦੇ ਕਿਸੇ ਮੁੰਡੇ ਦੇ ਨਾਲ ਸੰਬੰਧ ਵੀ ਨੇ, ਜਿਸ ਕਰਕੇ ਮੈਂ ਉਸ ਦੀ ਜਾਨ ਲਈ ਹੈ। ਤਾਂ ਇਸ ਪੂਰੀ ਘਟਨਾ ਤੋਂ ਤੁਸੀਂ ਕੀ ਸਿੱਖਿਆ? ਇਸ ਪੂਰੇ ਮਾਮਲੇ ਤੋਂ ਕਿਹੜੇ-ਕਿਹੜੇ ਕਦਮ ਦਰ ਕਦਮ ਅਸੀਂ ਕਿੱਥੇ-ਕਿੱਥੇ ਸਹੀ ਫੈਸਲਾ ਲੈ ਸਕਦੇ ਸੀ? ਇਸ ਪੂਰੀ ਕਹਾਣੀ ਦੇ ਵਿੱਚ ਮਨਪ੍ਰੀਤ ਕਿਵੇਂ-ਕਿਵੇਂ ਆਪਣੀ ਜਾਨ ਬਚਾ ਸਕਦੀ ਸੀ, ਕਦੋਂ ਉਸ ਨੂੰ ਸਹੀ ਡਿਸੀਜਨ ਲੈਣਾ ਚਾਹੀਦਾ ਸੀ, ਇਹ ਸਭ ਕੁਝ ਤੁਸੀਂ ਦੇਖਣਾ ਹੈ। ਇਹ ਕਹਾਣੀ ਤੁਹਾਡੇ ਸਾਹਮਣੇ ਇਸੇ ਕਰਕੇ ਲਿਆਂਦੀ ਗਈ ਹੈ ਕਿ ਇਹ ਸਾਰੀਆਂ ਗਲਤੀਆਂ ਤੋਂ ਅਸੀਂ ਕੁਝ ਸਿੱਖ ਸਕੀਏ ਅਤੇ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਹਾਲਾਤ ਮਾੜੇ ਹੋਣੇ ਸ਼ੁਰੂ ਹੋਣ ਜਾਂ ਫਿਰ ਕੋਈ ਸਾਡੇ ਤੋਂ ਰਾਏ ਮੰਗੇ ਇਹਨਾਂ ਹਾਲਾਤਾਂ ਦੇ ਵਿੱਚ, ਤਾਂ ਅਸੀਂ ਉਸ ਨੂੰ ਸਹੀ ਰਾਏ ਦੇ ਸਕੀਏ।